GK questions on ਆਦੀਵਾਸੀ ਕਬੀਲੇ। ਪ੍ਰਸ਼ਨ ਪਹਿਲਾ, ਭਾਰਤ ਵਿੱਚ ਸਭ ਤੋਂ ਵੱਧ ਆਦੀਵਾਸੀ ਆਬਾਦੀ ਵਾਲਾ ਰਾਜ ਕਿਹੜਾ ਹੈ? ਮੱਧ ਪ੍ਰਦੇਸ਼। ਪ੍ਰਸ਼ਨ ਦੂਜਾ, ਮੁੰਡਾ ਕਬੀਲਾ ਮੁੱਖ ਤੌਰ ਤੇ ਕਿਸ ਰਾਜ ਵਿੱਚ ਪਾਇਆ ਜਾਂਦਾ ਹੈ? ਝਾਰਖੰਡ। ਪ੍ਰਸ਼ਨ ਤੀਜਾ, ਬਿਰਸਾ ਮੁੰਡਾ ਕਿਸ ਆਦੀਵਾਸੀ ਵਿਦਰੋਹ ਦਾ ਪ੍ਰਮੁੱਖ ਨੇਤਾ ਸੀ? ਮੁੰਡਾ ਵਿਦਰੋਹ। ਪ੍ਰਸ਼ਨ ਚੌਥਾ, ਸੰਥਾਲ ਕਬੀਲਾ ਭਾਰਤ ਦੇ ਕਿਸ ਖੇਤਰ ਵਿੱਚ ਵੱਡੀ ਗਿਣਤੀ ਵਿੱਚ ਪਾਇਆ ਜਾਂਦਾ ਹੈ? ਪੂਰਬੀ ਭਾਰਤ, ਝਾਰਖੰਡ, ਪੱਛਮੀ ਬੰਗਾਲ, ਉੜੀਸਾ। ਪ੍ਰਸ਼ਨ ਪੰਜਵਾਂ, ਭਾਰਤ ਦੇ ਸੰਵਿਧਾਨ ਦੇ ਕਿਸ ਅਨੁਛੇਦ, ਆਰਟੀਕਲ ਦੇ ਤਹਿਤ ਅਨੁਸੂਚਿਤ ਕਬੀਲਿਆਂ ਨੂੰ ਪਰਿਭਾਸ਼ਿਤ ਕੀਤਾ ਗਿਆ ਹੈ? ਅਨੁਛੇਦ 342। ਪ੍ਰਸ਼ਨ ਛੇਵਾਂ, ਗੋਂਡ ਕਬੀਲਾ ਮੁੱਖ ਤੌਰ ਤੇ ਕਿੱਥੇ ਕੇਂਦਰਿਤ ਹੈ? ਮੱਧ ਪ੍ਰਦੇਸ਼, ਛੱਤੀਸਗੜ੍ਹ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼। ਪ੍ਰਸ਼ਨ ਸੱਤਵਾਂ, ਭੀਲ ਕਬੀਲਾ ਕਿਸ ਖੇਤਰ ਵਿੱਚ ਫੈਲਿਆ ਹੋਇਆ ਹੈ? ਪੱਛਮੀ ਅਤੇ ਮੱਧ ਭਾਰਤ। ਪ੍ਰਸ਼ਨ ਅੱਠਵਾਂ, ਭਾਰਤ ਦੇ ਕਿਸ ਰਾਜ ਵਿੱਚ ਅਨੁਸੂਚਿਤ ਕਬੀਲੇ ਦੀ ਆਬਾਦੀ ਦਾ ਪ੍ਰਤੀਸ਼ਤ ਸਭ ਤੋਂ ਵੱਧ ਹੈ? ਮਿਜ਼ੋਰਮ। ਪ੍ਰਸ਼ਨ ਨੌਵਾਂ, ਖਾਸੀ ਕਬੀਲਾ ਮੁੱਖ ਤੌਰ ਤੇ ਕਿਸ ਰਾਜ ਵਿੱਚ ਪਾਇਆ ਜਾਂਦਾ ਹੈ? ਮੇਘਾਲਿਆ। ਪ੍ਰਸ਼ਨ 10ਵਾਂ, ਪੰਜਾਬ ਵਿੱਚ ਕਿਹੜੇ ਭਾਈਚਾਰਿਆਂ ਨੂੰ ਡੀ ਨੋਟੀਫਾਈਡ ਕਬੀਲਿਆਂ, ਡੀ ਨੋਟੀਫਾਈਡ ਟ੍ਰਾਈਬਸ ਵਜੋਂ ਜਾਣਿਆ ਜਾਂਦਾ ਹੈ? ਬਾਵਰੀਆ, ਬਾਜ਼ੀਗਰ, ਸਾਂਸੀ। ਪ੍ਰਸ਼ਨ 11ਵਾਂ, ਗੱਦੀ ਚਰਵਾਹੇ ਕਬੀਲੇ ਕਿੱਥੇ ਰਹਿੰਦੇ ਹਨ?
ਪੱਛਮੀ ਹਿਮਾਲਿਆ। ਪ੍ਰਸ਼ਨ 12ਵਾਂ, ਵਰਲੀ ਕਬੀਲਾ ਕਿਸ ਰਾਜ ਨਾਲ ਸੰਬੰਧਿਤ ਹੈ ਜੋ ਆਪਣੀ ਚਿੱਤਰਕਾਰੀ ਲਈ ਮਸ਼ਹੂਰ ਹੈ? ਮਹਾਰਾਸ਼ਟਰ। ਪ੍ਰਸ਼ਨ 13ਵਾਂ, ਭਾਰਤ ਦੇ ਕਿਸ ਹਿੱਸੇ ਵਿੱਚ ਅਹੋਮ ਕਬੀਲੇ ਨੇ ਇੱਕ ਵੱਡਾ ਰਾਜ ਸਥਾਪਿਤ ਕੀਤਾ ਸੀ? ਬ੍ਰਹਮਪੁੱਤਰ ਘਾਟੀ, ਅਸਾਮ। ਪ੍ਰਸ਼ਨ 14ਵਾਂ, ਪੰਜਾਬ ਵਿੱਚ ਆਦੀ ਵਾਸੀ ਸ਼ਬਦ ਦੀ ਵਰਤੋਂ ਆਮ ਤੌਰ ਤੇ ਕਿਸ ਲਈ ਕੀਤੀ ਜਾਂਦੀ ਹੈ? ਅਨੁਸੂਚਿਤ ਜਾਤੀਆਂ ਐਸਸੀ ਵਿੱਚ ਸ਼ਾਮਲ ਕੀਤੇ ਗਏ ਇਤਿਹਾਸਕ ਕਬੀਲਿਆਂ ਲਈ।